ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਤਰੁਣ ਕਤਨੋਰੀਆ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ Official Tarun ਦੇ ਘੈਂਟ ਜਿਹੇ ਵਲੋਗ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਾਡੇ ਪਟਾਕੇ, ਮਤਲਬ ਕੱਲ੍ਹ ਤੁਹਾਨੂੰ ਦਿਖਾਇਆ ਸੀ Diwali Stash 2025, ਅੱਜ ਤੁਹਾਨੂੰ ਦਿਖਾਵਾਂਗੇ TYPES OF BOMB, ਜਿੱਦਾਂ ਕਿ ਸਾਡੇ ਕੋਲ ਸੁਤਲੀ ਬੰਬ ਆ, ਪੈਰਟ ਬੰਬ ਆ ਔਰ ਹਾਈਡਰੋ ਆ, ਬੁਲਟ ਬੰਬ ਆ। ਚਲੋ ਤੁਹਾਨੂੰ ਸਾਰੇ ਦਿਖਾਉਂਦੇ ਆ, ਜੁੜੇ ਰਹੋ ਆਪਣੇ ਸਾਡੇ ਵਲੋਗ ਨਾਲ। ਸੋ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਕਿਉਂਕਿ ਹੁਣ ਦੀਵਾਲੀ ਆਉਣ ਵਾਲੀ ਆ, ਅਸੀਂ ਹੋਰ ਸਟੈਸ਼ ਲੈ ਕੇ ਆਵਾਂਗੇ, ਹਾਲੇ ਹੋਰ ਵੀਡੀਓ ਆਉਣੀ ਆ। ਸੋ ਦੇਖਦੇ ਰਹੋ। ਸੋ ਸਾਡੇ ਕੋਲ ਹੈਗੇ ਆ, ਪਹਿਲਾਂ ਤਾਂ ਸਾਡੇ ਤੋਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਪੈਰਟ ਬੰਬ, ਇਹ ਵਾਲਾ ਵੀ ਬੈਸਟ ਹੁੰਦਾ। ਉਸ ਤੋਂ ਬਾਅਦ ਆਪਣੇ ਕੋਲ ਆਉਂਦੇ ਆ ਜੀ ਬੁਲਟ ਬੰਬ, ਬੁਲਟ ਬੰਬ ਤੋਂ ਬਾਅਦ ਆ ਹਾਈਡਰੋਫੋਇਲ ਆ, ਇੱਕ ਆ ਹਨੂਮਾਨ ਬੰਬ ਆ ਗਏ। ਉਸ ਤੋਂ ਬਾਅਦ ਆ ਫਿਰ ਆਉਂਦੇ ਆ ਆਹ ਕਲਾਸਿਕ ਬੰਬ, ਫਿਰ ਸਭ ਨਾਲੋਂ ਵੱਡਾ ਆਉਂਦਾ ਹੈ ਜੀ ਆਹ ਮੈਗਾ ਐਲੀਫੈਂਟ। ਹੁਣ ਇਹਨਾਂ ਨੂੰ ਤੁਹਾਡੇ ਮੈਂ ਪ੍ਰਾਈਸ ਦੱਸ ਦੇਵਾਂ ਇਹਨਾਂ ਦੇ। ਇਹਦਾ ਪ੍ਰਾਈਸ ਹੈਗਾ ਜੀ 250 ਪੂਰੇ ਬੰਡਲ ਦਾ। ਆਹ ਸਾਨੂੰ 40 ਰੁਪਏ ਦਾ ਡੱਬਾ ਮਿਲਿਆ ਜੀ, ਆਹ 80 ਦਾ ਆ, ਆਹ 150 ਦਾ ਆ, ਆਹ 90 ਦਾ ਆ ਜੀ, ਆਹ 300 ਦਾ ਡੱਬਾ ਆ। ਸਭ ਤੋਂ ਕੰਪੈਰੀਜ਼ਨ 'ਚ ਜਿਹੜਾ ਤੇਜ਼ ਫੁੱਟਦਾ ਮੇਰੇ ਖਿਆਲ ਨਾਲ ਜੀ ਆਹ ਹੋ ਸਕਦਾ ਜਾਂ ਆਹ ਹੋ ਸਕਦਾ ਆ। ਬਾਕੀ ਅਗਲੇ ਆਉਣ ਵਾਲੇ ਬਲੌਗ 'ਚ ਦੇਖਦੇ। ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਸਟੈਸ਼ ਲੈ ਕੇ ਆਵਾਂਗੇ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਇਹ ਸੀ ਅੱਜ ਦਾ ਆਪਣਾ ਅੱਜ ਦਾ ਬਲੌਗ। ਕਿੱਦਾਂ ਲੱਗਿਆ? ਵਧੀਆ ਲੱਗਿਆ, ਘੈਂਟ ਲੱਗਿਆ ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਪ੍ਰੈਸ ਬੈਲ ਆਈਕਨ ਦਾ ਬਟਨ। ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਵਧੀਆ ਵਾਲੇ ਪਟਾਕੇ ਦਿਖਾਵਾਂਗੇ, ਦੀਵਾਲੀ ਬਲੌਗ ਵੀ ਆਊਗਾ। ਇਹ ਤਾਂ ਹਾਲੇ ਸਾਡੀ ਸ਼ੁਰੂਆਤ ਸੀ। ਸੋ ਧੰਨਵਾਦ।